ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਸ਼ੁਰੂਆਤ ਕਰ ਰਹੇ ਹਾਂ ਹਨਾ। ਤੇ ਟਾਈਮ ਮੇਰੇ ਖਿਆਲ ਨਾਲ ਹੋ ਗਿਆ ਹੋਊਗਾ ਚਾਰ ਸਾਢੇ ਚਾਰ ਦਾ। ਤੇ ਬਾਕੀ ਆਪਾਂ ਇੱਕ ਨਾ ਸਵੇਰੇ ਸ਼ਾਰਟ ਲਿਆ ਸੀਗਾ, ਤੇ ਸ਼ਾਰਟ ਆਪਾਂ ਕੀ ਲਿਆ ਸੀ ਪ੍ਰੀਤ ਅੱਜ ਮੈਂ ਕਿਹਾ ਪ੍ਰੀਤ ਨੂੰ, ਮੈਂ ਕਿਹਾ ਪੁੱਤ ਸਕੂਟਰੀ ਲੈ ਜਾ ਕਰ ਹਨਾ, ਤੇ ਤੂੰ ਸਕੂਟਰੀ ਤੇ ਜਾਇਆ ਕਰ। ਮੈਂ ਕਿਹਾ ਸਕੂਲ ਜਦੋਂ ਨੇੜੇ ਜੇ ਸਕੂਲ ਹੈ, ਮੈਂ ਕਿਹਾ ਇੱਥੋਂ ਥੋੜ੍ਹਾ ਜਿਹਾ ਮਤਲਬ ਇੱਕ ਕਿਲੋਮੀਟਰ ਤੇ ਸਕੂਲ ਹੈ, ਤੇ ਮੈਂ ਕਿਹਾ ਵੀ ਵੈਨ ਬੂਨ ਦਾ ਹਨਾ ਇੰਨਾ ਕਿਰਾਇਆ ਕਾਹਦੇ ਵਾਸਤੇ ਦੇਣਾ, ਤੇ ਮੈਂ ਕਿਹਾ ਵੀ ਤੂੰ
ਇੱਕ ਕਿਲੋਮੀਟਰ ਨਾ ਹੁੰਦਾ ਹੈ।
ਇੱਕ ਕਿਲੋਮੀਟਰ ਇੰਨਾ ਕੀ ਹੁੰਦਾ ਪੁੱਤ, ਤੇ ਮੈਂ ਕਿਹਾ ਲੈ ਜਾ ਕਰ ਸਕੂਟਰੀ ਹਨਾ। ਤੇ ਸਵਾ- ਸਵੇਰੇ ਆਪਾਂ ਇੱਕ ਸ਼ਾਰਟ ਲਿਆ ਹਨਾ, ਉਹ ਆਪਾਂ ਇਹ ਤੋਂ ਬਾਅਦ ਐਡ ਕਰ ਦਾਂਗੇ ਦੂਜੇ ਨੰਬਰ ਤੇ। ਤੇ ਕਿਉਂਕਿ ਪ੍ਰੀਤ ਨੇ ਅੱਜ ਸਕੂਟਰੀ ਚਲਾਈ ਵਧੀਆ, ਜਾਵੜੀ ਵਧੀਆ ਸਕੂਟਰੀ ਤੇ ਆ ਗਈ ਸੀ। ਤੇ ਜਸ਼ਨਾ ਹਜੇ ਜਾਣ ਨਹੀਂ ਲੱਗਿਆ ਸੀ ਸਕੂਲ, ਹਜੇ ਕੰਡ ਵੀ ਇਹ ਠੀਕ ਨਹੀਂ ਹੋਈ, ਬਾਕੀ ਕੁਛ ਵੀਕਨੈਸ ਜੀ ਆ ਰਹੀ ਹੈ, ਰੋਟੀ ਵਗੈਰਾ ਜਮਾ ਛੱਡ ਰੱਖੀ ਇਹਨੇ। ਤੇ ਕੱਲ੍ਹ ਵੀ ਥੋੜ੍ਹੇ ਜਿਹੜੇ ਫਰੂਟ ਲਿਆਂਦੇ ਸੀ ਉਹ ਹੀ ਖਾਧੇ ਆ ਰਾਤ, ਸਵੇਰੇ ਵੀ ਉਹੀ ਖਾਧੇ ਆ, ਤੇ ਰੋਟੀ ਬਿਲਕੁਲ ਨਹੀਂ ਖਾਂਦੀ ਇਹ, ਪਤਾ ਨਹੀਂ ਕੀ ਹੋਇਆ ਪਿਆ ਹੈਗਾ। ਕੁਛ ਗਰਮੀ ਵੀ ਜ਼ਿਆਦਾ ਹੋਈ ਪਈ ਜਮਾ, ਗਰਮੀ ਨੇ ਤਾਂ ਪੁੱਛੋ ਨਾ ਬੁਰਾ ਹਾਲ ਕਰਤਾ, ਝੁਲਸ ਹੀ ਦਿੱਤੇ ਜਮਾ ਇੱਕਦਮ। ਮੰਨ ਕੇ ਚੱਲੋ ਐਂ ਰਾੜ ਤੇ ਵੀ ਜਿਵੇਂ ਕਿ ਤੰਦੂਰ 'ਚ ਰੋਟੀ ਰੜਦੀ ਹੁੰਦੀ ਹੈ, ਇਸ ਹਿਸਾਬ ਨਾਲ ਹਾਲਾਤ ਕਰਤੇ ਆ ਨਾ ਰੱਬ ਨੇ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ। ਹੁਣ ਦੇਖੋ ਛਾਂ ਹੋ ਰਹੀ ਹੈ, ਬਿਲਕੁਲ ਹਵਾ ਨਹੀਂ ਚੱਲ ਰਹੀ, ਛਾਂ ਜ਼ਰੂਰ ਕਰ ਰੱਖੀ ਰੱਬ ਨੇ, ਬੱਦਲਵਾਈ ਸੀ ਫੁੱਲ, ਤੇ ਪਸੀਨਾ ਹੀ ਆਈ ਜਾਂਦਾ ਸਾਰਾ ਦਿਨ।
ਕਾਲੇ ਬੱਦਲ ਆ ਗਏ, ਮੀਂਹ ਆਊਗਾ।
ਮੀਂਹ ਆ ਜੇ ਤਾਂ ਠੰਡ ਹੋ ਜੇ, ਦੋ ਦਿਨ ਤਾਂ ਠੰਡ ਰਹੂਗੀ, ਦਿਖਾ ਦੇ।
ਦਿਖਾਵਾਂ?
ਤੇ ਬਾਕੀ ਜੀ ਇੱਕ ਚੀਜ਼ ਹੋਰ ਹਨਾ, ਤੁਸੀਂ ਸਾਰੇ ਭੈਣ ਭਰਾ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ, thank you ਜੀ ਸਾਰੇ ਭੈਣਾਂ ਦਾ ਨਾਲੇ ਭਰਾਵਾਂ ਦਾ। ਤੇ ਕੱਲ੍ਹ ਥੋੜ੍ਹਾ ਜਿਹਾ ਨਾ ਮੈਂ ਵੀਡੀਓ ਬਣਾਈ, ਪਰ ਮੈਂ ਫਿਰ ਬਾਅਦ ਚੋਂ ਪਛਤਾਈ ਹਨਾ। ਮੈਂ ਕਿਹਾ ਤੁਸੀਂ ਸਾਰੇ ਜਣੇ ਕੀ ਸੋਚੋਗੇ ਵੀ ਕਿਵੇਂ ਹਨਾ ਇਹ ਕਰੀ ਜਾਂਦੀ ਹੈ ਕੀ ਵੀ, ਮੈਂ ਕਿਹਾ ਵੀ ਕੱਲ੍ਹ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਹਨਾ ਸਾਰੀ ਗੱਲ। ਕੁਛ ਤਾਂ ਨਾ ਮੋਟਰ ਦਾ ਕਰਕੇ ਮੈਨੂੰ ਇੰਨੀ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ ਇਹ ਚੀਜ਼ ਦੀ। ਮੈਂ ਤੁਹਾਨੂੰ ਕੱਲ੍ਹ ਕੱਲ੍ਹ ਵਾਲੀ ਗੱਲ ਸੁਣਾਉਣੀ ਹੈ ਹਨਾ, ਕਾਨ 'ਚ ਆ ਅੰਡਰ ਸ਼ਰਟ।
ਜਿਹੜੇ ਮੇਰੇ ਪੰਜਾਹ ਰੁਪਏ ਦਸ ਰੁਪਏ ਬਚਦੇ ਹੈ ਨਹੀਂ।
ਤੇ ਕੱਲ੍ਹ ਵਾਲੀ ਗੱਲ ਐ ਹੋਈ, ਮੈਨੂੰ ਨਾ ਪਤਾ ਕੀ ਹੋ ਜਾਂਦਾ ਜਦੋਂ ਕੋਈ ਵੀ ਚੀਜ਼ ਖਰਾਬ ਹੋ ਜਾਂਦੀ ਹੈ ਤੇ ਮਿਸਤਰੀ ਹੈ ਜਾਂ ਕੋਈ ਵੀ ਠੀਕ ਕਰ ਰਿਹਾ ਨਾ, ਮੈਨੂੰ ਐਂ ਹੁੰਦਾ ਵੀ ਜਲਦੀ ਤੋਂ ਜਲਦੀ ਉਹ ਠੀਕ ਹੋ ਜੇ ਚੀਜ਼ ਹਨਾ, ਚੱਲ ਪਏ ਵੀ ਕੋਈ ਵੀ ਚੀਜ਼ ਹੈ ਪੈਸੇ ਲਾ ਕੇ ਵੀ ਠੀਕ ਹੋ ਜੇ ਹਨਾ, ਉਹ ਚੀਜ਼ ਦਾ ਵੀ ਹੌਸਲਾ ਵਧੀਆ ਹੁੰਦਾ ਹੈਗਾ। ਤੇ ਮੈਂ ਜਿੰਨਾ ਟਾਈਮ ਮਿਸਤਰੀ ਹਨਾ ਠੀਕ ਕਰੀ ਗਿਆ, ਤੇ ਇੱਥੇ ਸਾਡਾ ਮੰਜਾ ਸੀਗਾ, ਇੱਥੇ ਵਿਚਾਰਾ ਉਹ ਠੀਕ ਕਰੀ ਜਾਂਦਾ ਸੀਗਾ, ਮੈਂ ਵੀਡੀਓ 'ਚ ਨਹੀਂ ਲਿਆ ਹਨਾ। ਚਲੋ ਵੀ ਅਗਲਾ ਨਹੀਂ ਆ ਕੇ ਰਾਜੀ ਹੁੰਦਾ ਵੀਡੀਓ 'ਚ ਵੀ ਆਪਾਂ ਫਿਰ ਜ਼ਰੂਰੀ ਲੈਣਾ ਹਨਾ, ਤੇ ਵੀ ਆਪਾਂ ਚਲੋ ਆਪਦੇ ਫੈਮਿਲੀ ਵਲੋਗ ਬਣਾਉਣੇ ਆ, ਤੇ ਆਪਾਂ ਆਪਦੇ ਪਰਿਵਾਰ ਨੂੰ ਹਨਾ ਸਾਰਿਆਂ ਨੂੰ, ਬੀਬੀ ਨੂੰ, ਕੁੜੀਆਂ ਨੂੰ
ਅੰਮੀ, ਮੇਰਾ ਬੈਡਮਿੰਟਨ।
ਤੇ ਕੁੜੀਆਂ ਨੂੰ ਆਪਾਂ ਵੀਡੀਓ 'ਚ ਲੈ ਲੈਣੇ ਹਨਾ, ਬੀਬੀ ਆ ਜਾਂਦੀ ਹੈ, ਚਲੋ ਆਪਣਾ ਸਾਰੀ ਫੈਮਿਲੀ ਆ ਜਾਂਦੀ ਹੈ।
ਤੇ ਤੇ ਉਹ ਨਾ ਵਿਚਾਰਾ ਐਂ ਮਤਲਬ ਮੋਟਰ ਦੇਖੀ ਜਾਵੇ ਤੇ ਮੈਂ ਐਂ ਹੀ ਬੈਠੀ, ਕੋਲੇ ਬੀਬੀ ਬੈਠੀ ਹੈ, ਕੋਲੇ ਜਵਾਕ ਬੈਠੇ ਐ, ਕੋਲੇ ਮੈਂ ਬੈਠੀ ਹਾਂ ਹਨਾ। ਤੇ ਨਾ ਮੈਂ ਬਸ ਮੇਰੇ ਦਿਮਾਗ ਦੀ ਇੱਕ ਹੀ ਚੀਜ਼ ਐਂ ਚੱਲੀ ਜਾਵੇ ਵੀ ਹੇ ਬਾਬਾ ਵਿਚਾਰਾ, ਹੇ ਵਾਹਿਗੁਰੂ, ਸਾਡੀ ਮੋਟਰ ਚੱਲ ਪਏ ਹਨਾ। ਤੇ ਵੈਸੇ ਮੋਟਰ ਚੱਲਦੀ ਹੈ ਹਨਾ, ਟੂਟੀ ਵਾਲਾ ਪਾਣੀ ਜਿਹੜਾ ਆਉਂਦਾ ਉਹ ਵਧੀਆ ਚੱਕਦੀ ਹੈ, ਪਰ ਡੱਗੀ ਚੋਂ ਚੱਕਣੋਂ ਹਟ ਗਈ। ਸ਼ਾਇਦ ਇਹਦੀ ਜਿਹੜੀ ਪੈਪ ਆ ਨਾ ਹਨਾ, ਜਿਹੜੀ ਆਪਾਂ ਡੱਗੀ ਚੋਂ ਪੈਪ ਫਿਟਿੰਗ ਕਰੀ ਆ, ਉਹ ਪੈਪ ਖਾਲੀ ਹੋ ਗਈ। ਹੋ ਸਕਦਾ ਵੀ ਉਹ ਪੈਪ ਖਾਲੀ ਹੋਣ ਕਰਕੇ ਹਨਾ ਇਹ ਹਵਾ ਭਰ ਗਈ ਪੈਪ 'ਚ, ਤੇ ਵੀ ਤਾਂ ਕਰਕੇ ਡੱਗੀ ਵਾਲਾ ਪਾਣੀ ਨਹੀਂ ਚੱਕ ਰਹੀ। ਤੇ ਮੈਂ ਹੀ ਕਰੀ ਜਾਵਾਂ ਮਨ 'ਚ ਵਾਹਿਗੁਰੂ ਵਾਹਿਗੁਰੂ, ਬਾਬਾ ਜੀ ਐ ਆਏ ਨਾ ਹੋਵੇ ਹਨਾ ਸਾਡੀ ਮੋਟਰ ਸੈੱਟ ਹੋ ਜੇ ਤੇ ਸਾਨੂੰ ਪੈਸੇ ਨਾ ਲਾਉਣੇ ਪੈਣ ਹਨਾ। ਤੇ ਐਂ ਕਰਦੇ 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 ਬਸ ਸੋਚੀ ਗਈ ਹਨਾ ਬੈਠੀ, ਮੋਟਰ ਬਿਲਕੁਲ ਵੀ ਨਹੀਂ ਚੱਲੀ, ਡੂਢ ਘੰਟਾ ਮੱਥਾ ਮਾਰਿਆ। ਉਹ ਚੀਜ਼ ਬਾਰੇ ਸੋਚ ਸੋਚ ਕੇ ਮੇਰਾ ਮਤਲਬ ਮਨ ਹਨਾ ਉਦਾਸ ਹੋ ਗਿਆ, ਉਦਾਸੀ ਜਿਹੀ ਫੜ ਲਈ ਮਨ ਨੇ, ਵੀ ਐਂ ਲੱਗੇ ਹਨਾ ਵੀ ਵਾਹਿਗੁਰੂ ਐਂ ਕਾਹਤੋਂ ਕਰਦਾ ਹੁੰਦਾ ਹਨਾ, ਵੀ ਜੇ ਕੁਛ ਹਨਾ ਸਹੂਲਤ ਕਰੀ ਹੈ, ਵੀ ਥੋੜ੍ਹੇ ਜਿਹੇ ਪੈਸੇ ਲਾ ਕੇ ਸਹੂਲਤ ਕਰੀ ਆਪਾਂ ਇੱਕ ਚੀਜ਼ ਦੀ, ਤੇ ਵੀ ਉਹ ਤਾਂ ਐਂ ਨਾ ਕਰ ਹਨਾ, ਵੀ ਚੀਜ਼ ਤਾਂ ਚੱਲਦੀ ਰਹੇ ਜਦੋਂ ਆਪਾਂ ਪੈਸੇ ਲਾਏ ਆ ਹਨਾ ਇੰਨੇ। ਤੇ ਸੋਲਾਂ ਸਤਾਰਾਂ ਸੌ ਰੁਪਈਆ ਲੱਗ ਗਿਆ ਸੀਗਾ ਉਦੋਂ, ਡੱਗੀ 'ਚ ਸੀਮੈਂਟ ਲਵਾਇਆ, ਪੈਪ ਪਵਾਈ ਹਨਾ। ਨਾ ਪੁੱਤ ਚੌੜ ਨਾ ਕਰ। ਵੀ ਉਹ ਚੀਜ਼ ਹਨਾ ਜਿਹੜੀ ਆਪਾਂ ਪੈਸੇ ਲਾ ਕੇ ਤੁਰ ਤੋਂ ਫਿਰ ਤੋਂ ਤਿੰਨ ਹਜ਼ਾਰ ਰੁਪਈਆ ਮੋਟਰ ਤੇ ਲਾਇਆ ਜੀ ਅਸੀਂ, ਤਿੰਨ ਵਾਰੀ ਖਰਾਬ ਹੋ ਗਈ। ਵੀ ਉਹ ਚੀਜ਼ ਕਿਉਂ ਨਹੀਂ ਚੱਲ ਰਹੀ ਹਨਾ, ਵੀ ਕਾਹਤੋਂ ਨਹੀਂ ਚੱਲ ਰਹੀ। ਪਰੇਸ਼ਾਨੀ ਮੇਰਾ ਮਨ ਨਾ ਫਿਰ ਉਦਾਸੀ ਫੜ ਲੈਂਦਾ ਹੈਗਾ। ਊਂ ਮੈਂ ਵੈਸੇ ਖੁਸ਼ ਸੀ ਹਨਾ, ਕਿਉਂਕਿ ਕੱਲ੍ਹ ਅਸੀਂ ਰਾਸ਼ਨ ਲਿਆਂਗਾ ਮਾਵਾਂ ਧੀਆਂ, ਚਲੋ ਵੀ ਆਪਦਾ ਰਾਸ਼ਨ ਆ ਗਿਆ ਹਨਾ, ਛੇ ਮਹੀਨੇ ਲੱਗ ਜਾਣਗੇ ਸਾਡੇ ਐਨੇ, ਫੇਰ ਛੇ ਮਹੀਨੇ ਬਾਅਦ ਫੇਰ ਠੇਕਾ ਆ ਜਾਣਾ ਤੇ ਇਕੱਠਾ ਰਾਸ਼ਨ ਆਪਾਂ ਹੋਰ ਸੁੱਟ ਲਾਂਗੇ ਲਿਆ ਕੇ। ਤੇ ਹੋਰ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਜੀ ਪਰੇਸ਼ਾਨੀ ਵਾਲੀ, ਬਸ ਮੈਨੂੰ ਮੋਟਰ ਦਾ ਕਰਕੇ ਮੈਂ ਟੈਨਸ਼ਨ ਲੈ ਗਈ।
ਤੇ ਮੇਰਾ ਬਰਥਡੇ ਹੋਣ ਵਾਲਾ ਹੈ, ਇੱਕ ਮਹੀਨਾ ਹੀ ਰਹਿ ਗਿਆ।
ਬਰਥਡੇ ਕੋਈ ਨਹੀਂ ਪਤਾ ਤੇ ਆਪਾਂ ਹੁਣ ਕੱਪੜੇ ਤਹਿ ਲਾਈ ਜਾਂਦੇ ਸੀ। ਤੇ ਇੰਨਾ ਕੁ ਜ਼ਿਆਦਾ ਮਤਲਬ ਮੈਂ ਫੇਰ ਅੱਜ ਦਵਾਈ ਲੈ ਕੇ ਆਈ ਹਨਾ ਆਪਦੇ ਵਾਸਤੇ, ਉਵੇਂ ਤਾਂ ਵੈਸੇ ਮੈਂ ਲਿਆਂਦੀ ਨਹੀਂ ਸੀਗੀ ਦਵਾਈ, ਤੇ ਅੱਜ ਮੈਂ ਫੇਰ ਦਵਾਈ ਲੈ ਕੇ ਆਈ ਆਪਦੇ ਵਾਸਤੇ ਹਨਾ। ਮੈਂ ਮਤਲਬ ਤਿੰਨ ਦਿਨ ਹੋ ਗਏ ਹਨਾ ਮੈਂ ਰੋਟੀ ਨਹੀਂ ਖਾ ਕੇ ਦੇਖੀ, ਕਿਉਂਕਿ ਮੈਨੂੰ ਪਤਾ ਨਹੀਂ ਕੀ ਗਰਮੀ ਦੇ ਕਾਰਨ ਹੋ ਗਿਆ, ਮੈਨੂੰ ਭੁੱਖ ਨਹੀਂ ਲੱਗ ਰਹੀ ਹਨਾ। ਮੈਂ ਰੋਟੀ ਜ਼ਰੂਰ ਬਣਾ ਲੈਂਦੀ ਹਾਂ, ਮੈਨੂੰ ਐਂ ਨਹੀਂ ਹੁੰਦਾ ਹਨਾ ਵੀ ਰੋਟੀ ਖਾ ਲਈਏ ਬਣਾ ਲਈ, ਤੇ ਮੈਨੂੰ ਐਂ ਹੁੰਦਾ ਹਾਏ ਰੋਟੀ ਖਾਣੀ ਪਊਗੀ, ਤੇ ਮੇਰਾ ਰੋਟੀ ਖਾਣ ਨੂੰ ਮੈਂ ਇੱਕ ਰੋਟੀ ਖਾਂਦੀ ਹੁੰਦੀ ਹਾਂ, ਸਵੇਰੇ ਇੱਕ ਖਾ ਲਈ ਸੀ, ਕੱਲ੍ਹ ਸ਼ਾਮ ਨੂੰ ਖਾਧੀ ਨਹੀਂ ਮੈਂ, ਲੱਸੀ ਪੀ ਲਈ ਸੀ ਕੱਲ੍ਹ ਹੀ। ਤੇ ਫਿਰ ਮੈਂ ਡਾਕਟਰ ਕੋਲੇ ਗਈ ਹਨਾ, ਮੈਂ ਦਵਾਈ ਲੈ ਕੇ ਆਈ, ਮੈਂ ਕਿਹਾ ਵੀ ਅੰਕਲ ਐਂ ਕਾਹਤੋਂ ਹੋ ਗਿਆ, ਤੇ ਮੇਰਾ ਕਾਲਜਾ ਨਾ ਐਂ ਮਤਲਬ ਭਰਿਆ ਭਰਿਆ ਜਿਵੇਂ ਕਿ ਕਿਸੇ ਕਾਰਨ, ਤੇ ਪਤਾ ਨਹੀਂ ਸੋਜਾ ਵਗੈਰਾ ਹੋ ਗਿਆ, ਕੁਛ ਐਂ ਹੀ ਹੋ ਗਿਆ ਮਾੜਾ ਮੋਟਾ ਗਰਮੈਸ਼ ਦੇ ਕਰਕੇ। ਤੇ ਉਹ ਅੰਕਲ ਨੇ ਇੱਕ ਤਾਂ ਟੀਕਾ ਲਾਤਾ ਸੀਗਾ ਵਿਚਾਰੇ ਨੇ, ਤੇ ਇੱਕ ਸ਼ੀਸ਼ੀ ਦੇਤੀ, ਕੁਛ ਗੋਲੀਆਂ ਦਿੱਤੀਆਂ ਹਨਾ ਉਹਨੇ, ਵੀ ਉਹ ਗੋਲੀਆਂ ਨਾਲ ਕਹਿੰਦੇ ਵੀ ਦਵਾਈ ਆਪਦੀ ਜਿਵੇਂ ਦੱਸੀ ਉਵੇਂ ਲੈ ਲਿਓ, ਤੇ ਵੀ ਦਵਾਈ ਨਾਲ ਠੀਕ ਹੋ ਜਾਓਗੇ ਜਮਾਂ। ਤੇ ਅਸੀਂ ਡੇਢ ਸੌ ਦੀ ਸ਼ੀਸ਼ੀ ਤੇ ਕੁਛ ਪੈਸੇ ਊਂ ਲੱਗ ਗਏ ਹਨਾ, ਅੱਸੀ ਤੇ ਡੇਢ ਸੌ ਇੰਨੇ ਪੈਸੇ ਲਾਇਆ।
ਮੰਮੀ ਪਾਣੀ ਲਿਆ ਦੇ।
ਪੀਨੀ ਆ ਪੁੱਤ ਮੈਂ ਵੀ, ਤੇ ਇੰਨੇ ਪੈਸੇ ਲਾਏ ਆਏ ਹਨਾ ਅਸੀਂ।
ਤੇ ਦੋ ਸੌ ਤੀਹ ਰੁਪਏ ਲੱਗ ਗਏ ਸਾਡੇ ਬੇਫਾਲਤੂ ਦੇ। ਸਿੱਧੀ ਨੂੰ ਦੁਖੀ ਕਰੀ ਜਾਂਦੀ ਹਾਂ, ਪਤਾ ਨਹੀਂ ਕੀ ਸੋਚਦੀ ਜਾਂਦੀ ਆ। ਤੇ ਐਂ ਬੇਫਾਲਤੂ ਹਨਾ ਜਿਹੜੇ ਪੈਸੇ ਲੱਗ ਜਾਂਦੇ ਆ ਤੇ ਬੇਫਾਲਤੂ ਹੁੰਦਾ ਹੈਗਾ। ਹੁਣ ਮੈਨੂੰ ਪਤਾ ਸ਼ਾਮ ਵਾਲੀ ਵੀਡੀਓ ਅੱਜ ਪੈਣੀ ਨਹੀਂ, ਕਿਉਂਕਿ ਤਿੰਨ ਦਿਨ ਹੋ ਗਏ ਮੈਸੇਜ ਆ ਰਿਹਾ ਹਨਾ ਵੀ ਰਿਚਾਰਜ ਕਰਾਓ, ਰਿਚਾਰਜ ਕਰਾਓ। ਤੇ ਮੈਂ ਇਹਨੂੰ ਜਸ਼ਨ ਨੂੰ ਕਿਹਾ, ਮੈਂ ਕਿਹਾ ਇੱਕ ਵਾਰੀ ਤੂੰ ਵੀਡੀਓ ਬਣਾ ਦੇ ਹਨਾ, ਫਿਰ ਆਪਾਂ ਮੈਂ ਕਿਹਾ ਰਿਚਾਰਜ ਕਰਾ ਕੇ ਆਵਾਂਗੇ। ਇੱਥੇ ਆਪਾਂ ਦੁਕਾਨ ਤੋਂ ਹੀ ਕਰਾ ਲੈਂਦੇ ਤੇ ਆਪਾਂ ਫਿਰ ਆਪਾਂ ਰਿਚਾਰਜ ਕਰਵਾਵਾਂਗੇ ਫੋਨ 'ਚ, ਕਿਉਂਕਿ ਸ਼ਾਮ ਵਾਲੀ ਮੈਨੂੰ ਪਤਾ ਵੀਡੀਓ ਨਹੀਂ ਪੈਣੀ, ਉੱਥੇ ਹੀ ਰੁਕ ਜਾਣਾ ਨੈੱਟ ਨੇ।
ਮੰਮੀ।
ਫਿਰ ਤੁਹਾਨੂੰ ਪਤਾ ਵੀ ਲੇਟ ਹੋ ਜਾਂਦੀ ਹੈ ਨਾ, ਰਿਚਾਰਜ ਵੀ ਪੰਜ ਦਸ ਮਿੰਟ ਲੱਗ ਜਾਂਦੇ ਕਰਨ ਤੇ। ਤੇ ਮੇਰੇ ਖਾਤੇ 'ਚ ਪੈਸੇ ਸੀਗੇ ਹਜ਼ਾਰ ਰੁਪਈਆ, ਉਹ ਮੈਂ ਸਿਲੰਡਰ ਭਰਾ ਲਿਆ। ਜੇ ਉਹ ਹੁੰਦੇ ਮੇਰੇ ਪੈਸੇ ਖਾਤੇ 'ਚ ਤੇ ਫਿਰ ਮੈਂ ਮਤਲਬ ਰਿਚਾਰਜ ਆਪਣੇ ਆਪ ਹੀ ਕਰ ਲੈਣੀ ਹੁੰਦੀ ਹਾਂ। ਮੈਂ ਟੀ ਵੀ 'ਚ ਵੀ ਰਿਚਾਰਜ ਕਰ ਲੈਣੀ ਹੁੰਦੀ ਹਾਂ ਮੈਂ, ਤੇ ਆਪਦਾ ਫੋਨ ਵਗੈਰਾ 'ਚ ਵੀ ਰਿਚਾਰਜ ਕਰ ਲੈਣੀ ਹੁੰਦੀ ਹਾਂ। ਤੇ ਹੁਣ ਫਿਰ ਆਪਾਂ ਨੂੰ ਦੁਕਾਨ ਤੋਂ ਕਰਵਾ ਕੇ ਲਿਆਉਣਾ ਪਊਗਾ, ਤੇ ਆਪਾਂ ਇੱਕ ਵਾਰੀ ਨਾ ਵੀਹ ਕੁ ਦਿਨ ਵਾਲਾ ਰਿਚਾਰਜ ਕਰਵਾ ਲੈਂਦੇ ਹਾਂ, ਫਿਰ ਇਹ ਤੋਂ ਬਾਅਦ ਵਾਹਿਗੁਰੂ ਭਲੀ ਕਰੂਗਾ। ਤੇ ਕਿਉਂਕਿ ਵੀਡੀਓ ਹਨਾ ਆਪਾਂ ਜਦੋਂ ਇੱਕ ਮਕਸਦ ਰੱਖ ਕੇ ਹਨਾ ਚੈਨਲ ਬਣਾਇਆ ਤਾਂ ਵੀ ਉਹ ਚੀਜ਼ ਨੂੰ ਆਪਾਂ ਕੰਟੀਨਿਊ ਰੱਖਾਂਗੇ ਹਨਾ, ਵੀ ਉਹ ਚੀਜ਼ 'ਚ ਆਪਾਂ ਆਪਦਾ ਬ੍ਰੇਕ ਨਹੀਂ ਜਮਾ ਉਹ ਕਰਨਾ ਹਨਾ। ਵੀ ਆਪਾਂ ਡੇਲੀ ਵੀਡੀਓ ਜਦੋਂ ਵੀ ਇੰਨੇ ਭੈਣ ਭਰਾ ਆਪਣੇ ਨਾਲ ਜੁੜੇ ਆ ਹਨਾ, ਆਪਣੀ ਫੈਮਿਲੀ ਨੂੰ, ਸਾਡੇ ਬੱਚਿਆਂ ਨੂੰ, ਤੇ ਸਾਡੇ ਬਲੌਗ ਹਨਾ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਦੇ ਆ, ਵੀ ਇਹ ਚੀਜ਼ ਵਾਸਤੇ ਹਨਾ ਵੀ ਜਦੋਂ ਸ਼ੁਰੂਆਤ ਕਰ ਲਈ ਤਾਂ ਇਹਦਾ ਮਤਲਬ ਆ ਸ਼ੁਰੂਆਤ ਕਰੀ ਹੈ ਤਾਂ ਮੰਜ਼ਿਲ ਤੱਕ ਜ਼ਰੂਰ ਪਹੁੰਚਾਂਗੇ।
ਮੰਮੀ।
ਤੇ ਤਾਂ ਕਰਕੇ ਤੇ ਬਸ ਆਪਣਾ ਸ਼ਾਮ ਨੂੰ ਬਲੌਗ ਆਊਗਾ ਜੀ ਸੱਤ ਸਾਢੇ ਸੱਤ ਵਜੇ। ਤੇ ਬਾਕੀ ਜੀ ਜਿਵੇਂ ਹਨਾ ਤੁਸੀਂ ਅੱਗੇ ਸਪੋਰਟ ਕਰ ਰਹੇ ਹੋ, ਹੁਣ ਅਗਾਂਹ ਦੀ ਅਗਾਂਹ ਵੀ ਸਪੋਰਟ ਕਰਿਓ ਆਪਣੇ ਚੈਨਲ ਨਾਲ। ਤੇ ਬਾਕੀ ਤੁਸੀਂ ਬਹੁਤ ਸਪੋਰਟ ਕਰ ਰਹੇ ਹੋ, ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਹਨਾ, ਸਪੋਰਟ ਕਰਦੇ ਹੋ, thank you ਸਾਰੀਆਂ ਭੈਣਾਂ ਦਾ, ਭਰਾਵਾਂ ਦਾ ਹਨਾ। ਬਾਕੀ ਹੁਣ ਮੇਰੇ ਧਿਆਨ 'ਚ ਨਹੀਂ ਆਈ ਜਾਂਦਾ ਨਾ ਵੀ ਕਿਸੇ ਭੈਣ ਦਾ ਵੀ ਮਤਲਬ ਨਾ ਬੋਲਣ ਵਾਲਾ ਤਾਂ ਨਹੀਂ ਰਹਿ ਗਿਆ, ਮੇਰੇ ਯਾਦ ਨਹੀਂ ਆ ਰਿਹਾ। ਤੇ ਚਲੋ ਜੀ ਫਿਰ ਗੱਲਾਂ ਬਾਤਾਂ ਜੀ ਆਪਣਾ ਹਨਾ ਵੀਡੀਓ ਲੌਂਗ ਹੋ ਜੂਗੀ, ਆਪਾਂ ਫੇਰ ਕੋਈ ਹੋਰ ਕੰਮਕਾਰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਮਿਲਦੇ ਆਂ ਜੀ ਫੇਰ ਆਪਾਂ। ਬਾਹਰ ਕਰਦੀ ਆ ਨਾ ਤੇ ਉਦੋਂ ਮਾੜਾ ਜਿਹਾ ਧਿਆਨ ਨਾਲ ਹਨਾ ਵੀ ਅੱਗੇ ਕੋਈ ਸਾਧਨ ਨਾ ਆ ਜਾਏ, ਜਮਾ ਸਲੋ ਸਲੋ ਕਰਕੇ ਇੱਕੇ ਦਮ ਨਾ ਕੱਢੇ, ਡਰਿਆ ਨਾ ਕਰ, ਐਂ ਡਰਨ ਨੂੰ ਕੀ ਹੁੰਦਾ। ਲਓ ਜੀ ਜਸਪ੍ਰੀਤ ਅੱਜ ਪਹਿਲੇ ਦਿਨ ਸਕੂਟਰੀ ਤੇ ਜਾਂਦੀ ਹੈ, ਡਰੀ ਜਾਂਦੀ ਹੈ।
ਮੰਮੀ ਹੈਲੋ ਜੀ ਤਾਂ ਅੱਜ ਕਿਹਾ ਹੀ ਨਹੀਂ।
ਫੇਰ ਕਹਿ ਦਾਂਗੇ ਦੁਬਾਰਾ ਤੋਂ ਸਟਾਰਟਿੰਗ ਕਰ ਦਾਂਗੇ। ਮੈਂ ਛੱਡਿਆ ਮੈਨੂੰ ਉੱਥੋਂ ਤਾਈਂ ਮੋੜ ਤਾਈਂ, ਡਰਿਆ ਨਾ ਕਰ ਜਮਾ ਵੀ, ਡਰਨ ਨੂੰ ਕੀ ਹੈ, ਮੋੜ ਲਾ
ਮੈਂ ਵੀ ਥੋੜਾ ਤੇ ਕਰਵਾ ਜਾਂਦੀ ਹਾਂ।
ਮੋੜ ਲਾ ਮੋੜ ਲਾ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਚੱਲ ਮੈਂ ਇਹਨੂੰ ਛੱਡਿਆ ਉੱਥੋਂ ਤਾਈਂ ਚੰਗਾ ਜਸ਼ਨ।
ਮੈਂ ਵੀ ਆਈ।
ਲਓ ਜੀ ਤੇ ਟਾਈਮ ਦੇਖੋ ਨਾ, ਸਾਢੇ ਚਾਰ ਵਜੇ ਮੈਗੀ ਬਣਾ ਕੇ ਬਹਿ ਗਈ। ਸੌਸ ਪਾਈ ਜਾਂਦੇ, ਹਿਸਾਬ ਦੀ ਪਾਓ ਪੁੱਤ, ਸੌਸ ਮਾੜੀ ਹੁੰਦੀ ਹੈ। ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਸੌਸ ਘੱਟ ਖਾਇਆ ਕਰੋ, ਕੁੜੀਆਂ ਨਹੀਂ ਖਾਂਦੀਆਂ ਉਹਨਾਂ ਇੰਨੀ।
ਇਹ ਹੌਟ ਸਵੀਟ ਦੀ ਹੈਗੀ ਆ ਟਮਾਟੋ ਚਿੱਲੀ ਸੌਸ।
ਤੇਰੇ ਵਾਸਤੇ ਸਹੀ ਹੈ ਨਾ ਇੰਨੀ?
ਮੈਂ ਖਾਣੀ ਨਹੀਂ, ਖਾ ਲਓ, ਮੈਂ ਤਾਂ ਦਵਾਈ ਤਾਂ ਲੈ ਕੇ ਆਈ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ ਸੱਸ ਤੇ ਜਸ਼ਨ ਠੀਕ ਹੈ ਜੀ ਹੁਣ, ਤੇ ਰੋਟੀ ਤਾਂ ਬੰਦ ਕਰ ਰੱਖੀ ਹੈ, ਤੇ ਚਲੋ ਮੈਗੀ ਖਾ ਲੂਗੀ, ਕੁਛ ਨਾ ਕੁਛ ਤਾਂ ਖਾਊਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖਾ ਲਾ ਪੁੱਤ।
ਪਸੰਦ ਨਹੀਂ ਹਜੇ ਵੀ ਕਿਵੇਂ ਕਰੀ ਜਾਂਦੀ ਪ੍ਰੀਤ। ਤੇ ਪ੍ਰੀਤ ਨੇ ਨਵਾਂ ਟ੍ਰੈਂਡ ਕਰਿਆ ਹੈ, ਡੱਕੇ ਚੱਕ ਰੱਖੇ। ਕਾਹਦੇ ਵਾਲੇ ਪ੍ਰੀਤ, ਦੱਸਣਾ ਚਾਹੋਗੇ ਆਓ?
ਚੌਪਸਟਿਕ।
ਚੌਪਸ ਹੁਣ ਇਹ ਖਾ ਕੇ ਦਿਖਾਊਗੀ। ਖਾਈ ਪ੍ਰੀਤ? ਵਾਓ, ਖਾਣਾ ਆਤਾ ਹੈ ਆਪਕੋ, ਹਨਾ? ਤੂੰ ਖਾ ਕੇ ਦਿਖਾ ਓਏ ਚਮਚੇ ਨਾਲ।
ਮਿਰਚਾਂ ਵਾਲੀ ਹੈ।
ਮਿਰਚ ਸੌਸ ਚ ਵਾਲੀ ਹੈ। ਤੇ ਬਾਕੀ ਜੀ ਆਪਾਂ ਲੱਗਦੇ ਹਾਂ ਕੰਮ ਧੰਦੇ ਨਾ, ਝਾੜੂ ਵਗੈਰਾ ਕੱਢਦੇ ਹਾਂ। ਤੇ ਜੇ ਆਪਾਂ ਬੱਚਿਆਂ ਨੂੰ ਜ਼ਿਆਦਾ ਲੈ ਲਿਆ ਤਾਂ ਕਮੈਂਟ ਆਫ ਹੋ ਜਾਣਗੇ, ਤੁਹਾਨੂੰ ਪਤਾ ਹੈ। ਤੇ ਬਾਕੀ ਜੀ ਜਸ਼ਨ ਜਮਾ ਠੀਕ ਠਾਕ ਹੈ ਹੁਣ ਤਾਂ। ਇਹ ਜਸ਼ਨ ਤੇਰੀ ਵਾਟੀ ਵੀ ਨਹੀਂ ਆ ਗਏ ਚਮਚੇ।
ਮਿਕਸ ਕਰਦੇ ਆ, ਮਿਕਸ ਨਹੀਂ ਹੋ ਜਾਂਦੇ। ਮੰਮੀ।
ਹੂੰ ਕੀ ਹੈ? ਪਾਣੀ ਵੀ ਨਹੀਂ ਲੈ ਕੇ ਆਉਣਾ,
ਹੋ ਗਿਆ।
ਲਿਆਉਣੀ ਹੈ। ਚਲੋ ਠੀਕ ਹੈ, ਫੇਰ ਮਿਲਦੇ।
ਲਓ ਜੀ, ਪ੍ਰੀਤ ਆਈ ਹੈ ਜਾਮਣਾ ਲੈਣ। ਮੈਂ ਨਾ ਫੋਨ ਕਰਿਆ ਸੀ, ਮੈਂ ਕਿਹਾ ਪ੍ਰੀਤ ਜਾਮਣਾ ਲੈ ਜਾ, ਅੱਗੇ ਖਰਾਬ ਹੀ ਹੋਈ ਜਾਂਦੀਆਂ, ਥੱਲੇ ਡਿੱਗੀ ਜਾਂਦੀਆਂ ਜੀ ਕਿਰ ਕਿਰ ਕੇ ਬਹੁਤ ਜ਼ਿਆਦੇ। ਤੇ ਫਿਰ ਮੈਂ ਪ੍ਰੀਤ ਨੂੰ ਫੋਨ ਫੋਨ ਕਰਿਆ, ਰਮਨ ਨੂੰ, ਭੈਣ ਨੂੰ, ਮੈਂ ਕਿਹਾ ਕੇ ਜਾਮਣਾ ਲੈ ਜਾਓ। ਤੇ ਰੇੜਾ ਲਾ ਲਿਆ ਇਹਨਾਂ ਨੇ ਇੱਥੇ ਜਾਮਣਾ। ਇੱਥੇ ਹੋ ਗੁੱਛੇ ਦੇਖੋ ਕਿੱਡੇ ਕਿੱਡੇ ਉਹ ਖੜੇ ਉੱਪਰ, ਉੱਥੇ ਹੱਥ ਨਹੀਂ ਪਹੁੰਚਣਾ ਨਾ। ਹੂੰ ਇਹ ਕਿਹੜਾ ਬੋ ਬੋਲਦੇ ਆ ਜਵਾਕ। ਉਹ ਦੇਖੋ ਖੜਾ ਗੁੱਛਾ ਕਿੱਡਾ, ਉਹ ਉੱਥੇ ਵੀ ਬਹੁਤ ਆ। ਉਹ ਕਾਲੀਆਂ ਕਾਲੀਆਂ ਦੇਖ ਪ੍ਰੀਤ ਕਿੰਨੀਆਂ। ਹੂੰ ਲਓ ਜੀ, ਬੱਚਾ ਪਾਰਟੀ ਤੋੜਦੀ ਆ। ਆਪਾਂ ਦਾਲ ਸਬਜ਼ੀ ਬਣਾਈ ਅੱਜ, ਭਿੰਡੀਆਂ, ਫਲੀਆਂ ਤੇ ਗੰਢੇ। ਫੁੱਟ ਜਾਣੀਆਂ ਥੱਲੇ, ਥੱਲੇ ਡਿੱਗ ਪੈਣੀਆਂ। ਐਂ ਪਾ ਲਓ ਹੱਥਾਂ ਨਾਲ ਤੋੜ ਤੋੜ ਕੇ। ਵਿੱਚੋਂ ਮੈਂ ਖਾਈ ਨਹੀਂ ਚੱਕ ਚੱਕ ਕੇ ਦੋ। ਦੇਖ ਕੇ ਖਾਇਓ ਪ੍ਰੀਤ ਚੰਗਾ, ਕਈ ਵਾਰੀ ਸੁੰਡੀ ਹੁੰਦੀ ਹੈ। ਖੱਟੀਆਂ ਮਿੱਠੀਆਂ ਜੀਆਂ ਨਾ ਵਿੱਚ ਵਿੱਚ ਖੱਟੀਆਂ ਜੀਆਂ ਜਿਹੜੀਆਂ।
ਲਓ ਜੀ ਆਪਾਂ ਮਾਂਜਣ ਲੱਗ ਗਏ ਭਾਂਡੇ ਤੇ ਟਾਈਮ ਹੋ ਗਿਆ ਛੇ ਵੱਜ ਗਏ। ਤੇ ਛੇ ਵੱਜ ਗਏ ਤੇ ਆਪਾਂ ਲੱਗ ਗਏ ਭਾਂਡੇ ਮਾਂਜਣ। ਤੇ ਪ੍ਰੀਤ ਨੂੰ ਉਹਦੀ ਮਾਸੀ ਦਾ ਫੋਨ ਆਇਆ ਸੀ, ਕਹਿੰਦੀ ਹੈ ਕਿ ਪ੍ਰੀਤ ਆ ਕੇ ਜਾਮਣਾ ਲੈ ਜਾ। ਤੇ ਉਹ ਗਈ ਹੈ ਭਰਾਣੀ ਜਾਮਣਾ ਲੈਣ, ਸਕੂਟਰੀ ਲੈ ਗਈ। ਚਲਾ ਲੈਂਦੀ ਵੈਸੇ ਤਾਂ ਵਧੀਆ ਪ੍ਰੀਤ ਸਕੂਟਰੀ, ਕੋਈ ਚੀਜ਼ ਵਕਤ ਲਿਆਉਣੀ ਆ, ਸੁੱਖ ਬਹੁਤ ਹੋਇਆ ਪਿਆ ਗਾ ਹਨਾ। ਤੇ ਸਾਰੀ ਚੀਜ਼ ਐਂ ਭੱਜ ਕੇ ਲਿਆਂਦੀ, ਜਵਾਬ ਨਹੀਂ ਦਿੰਦੀ। ਤੇ ਟੂਟੀ ਚ ਜੀ ਪਾਣੀ ਛੱਡ ਰੱਖਿਆ, ਦੇਖੀ ਜੇ ਸੁਣਾਈ ਜਾਂਦਾ ਪਾਣੀ ਪਾਣੀ ਦੇਖੀ।
ਆਈ ਜਾਂਦਾ।
ਅੱਜ ਤਾਂ ਪਾਣੀ ਕਈ ਵਾਰੀ ਆ ਗਿਆ, ਕਿਉਂਕਿ ਸਾਡੇ ਨਾ ਹਰਿਆਣੇ 'ਚ ਨਹਿਰ 'ਚ ਪਾਣੀ ਆ ਗਿਆ। ਨਹਿਰ 'ਚ ਸਾਡੇ ਅੱਜ ਸਵੇਰੇ ਪਾਣੀ ਆ ਗਿਆ, ਕੱਲ੍ਹ ਦਾ ਛੱਡਿਆ ਪਾਣੀ ਤੇ ਅੱਜ ਸਾਡੇ ਅੱਧਾ ਪਾਣੀ ਪਹੁੰਚ ਗਿਆ ਹਨਾ। ਤੇ ਤਾਂ ਕਰਕੇ ਅੱਜ ਤਿੰਨ ਚਾਰ ਵਾਰੀ ਪਾਣੀ ਛੱਡਤਾ ਟੂਟੀਆਂ 'ਚ। ਤੇ ਸਵੇਰੇ ਮੈਂ ਟੈਂਕੀ ਭਰ ਲਈ, ਟੈਂਕੀ ਭਰ ਕੇ ਦੋ ਕੁ ਵਾਰੀ ਸਾਨੂੰ ਪਤਾ ਨਹੀਂ ਲੱਗਿਆ ਪਾਣੀ ਆਏ ਦਾ। ਤੇ ਤੁਹਾਨੂੰ ਪਤਾ ਹੀ ਦੁਪਹਿਰੇ ਜੇ ਪਾਣੀ ਛੱਡਦੇ ਉਦੋਂ ਮੀਂਹ ਝਾੜ ਰਹਿੰਦਾ ਹਨਾ। ਤੇ ਹੁਣ ਮੈਂ ਗਈ ਨਾ ਜਦ ਦੁਕਾਨ ਤੇ ਗਈ ਸੀ ਤੇ ਮੈਂ ਦੇਖਿਆ ਪਾਣੀ ਆਈ ਜਾਂਦਾ ਸੀ। ਚੱਲ ਮੈਂ ਕਿਹਾ ਜਿਹੜੀਆਂ ਦਸ ਬਾਲਟੀਆਂ ਪੈਣਗੀਆਂ ਸਹਾਰਾ ਹੀ ਹੈ ਕਿ ਨਹੀਂ। ਤੇ ਜਸ਼ਨ ਨੂੰ ਐਂ ਲੱਗਦਾ ਮਾੜਾ ਮਾੜਾ ਬੁਖਾਰ ਹੁੰਦਾ, ਇਹਨੂੰ ਮੈਂ ਗੋਲੀ ਦਿੰਦੀ ਹਾਂ ਬੁਖਾਰ ਵਾਲੀ ਗੋਲੀ ਲੈ ਕੇ ਫਿਰ ਉਹ ਕਰਦੀ ਪੈ ਪੈ ਜੀ, ਠੀਕ ਆ। ਟੀਵੀ ਬੰਦ ਕਰ ਲੈ ਤੇ ਪੈ ਜਾ ਜਾ ਕੇ, ਠੀਕ ਹੈ। ਤੇ ਚਲੋ ਜੀ ਬਸ ਫਿਰ ਕੋਈ ਦਾਲ ਸਬਜ਼ੀ ਦੀ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ। ਭਾਂਡੇ ਤਾਂ ਮਾਂਜ ਲਏ ਆ, ਚਲੋ ਜੀ ਫੇਰ ਮਿਲਾਂਗੇ ਤੁਹਾਨੂੰ। ਲਓ ਜੀ ਆਪਾਂ ਬਣਾਉਣੇ ਅੱਜ ਓਏ ਹੋਏ ਆ ਚੜਦੇ ਜੀਰਾ, ਦਲੇ ਛੋਲਿਆਂ ਦੀ ਦਾਲ ਬਣਾਉਣੇ ਅੱਜ ਵੀ, ਕਿਉਂਕਿ ਸਬਜ਼ੀ ਕੋਈ ਨਹੀਂ ਹੈਗੀ ਘਰੇ। ਕੱਲ ਮੂੰਗੀ ਬਣਾਈ ਸੀ ਪੀਲੀ ਮੂੰਗੀ
ਮਾਸੀ ਕਹਿੰਦੀ ਸੀ ਲੈ ਆ ਸਬਜ਼ੀ, ਮੈਂ ਕਿਹਾ ਰਹਿਣ ਦੇ, ਬਣਾਵਾਂਗੇ ਘਰੇ।
ਕਹਿੰਦੀ ਸੀ, ਹੁਣ ਅੱਜ ਅਸੀਂ ਬਣਾਉਣੇ ਆ ਦਲੇ ਛੋਲੇ। ਇਹ ਵੀ ਜਸ਼ਨ ਨੇ ਕਿਹਾ ਸੀ, ਕਹਿੰਦੀ ਮੰਮੀ ਦਲੇ ਛੋਲੇ ਬਣਾ ਲਾ। ਅੱਜ ਫੇਰ ਅਸੀਂ ਲੇਟ ਹੋ ਗਏ ਸਾਰੇ ਮੰਮੀ ਨਾਲ।
ਅੱਜ ਮੰਜਾ ਢਾ ਕੇ ਕੂਲਰ ਲਾ ਕੇ ਹਵਾ ਲਵੇ ਇਸ ਦੀ ਪਾਣੀ ਵਾਲੇ ਦੀ, ਫੇਰ ਉਹਨੂੰ ਸ਼ਾਂਤੀ ਆਊ।
ਨੀਂਦ ਆਉਂਦੀ ਹੋਊਗੀ ਮਾੜੀ ਮੋਟੀ ਉਹਨੂੰ ਜਾਂ ਤਾਂ ਚੁੱਪ,
ਨਹੀਂ ਨਹੀਂ, ਮੇਰਾ ਉੱਥੇ ਸਿਰ ਉੱਠ ਖੜਿਆ, ਕੋਈ ਪਾਣੀ ਨਹੀਂ ਹੈਗਾ।
ਪਤਾ ਨਹੀਂ ਚੁੱਪ ਜੇ ਕਰਕੇ ਪਈ ਹੈ। ਕੇਰਾ ਰੁੱਝ ਜੇ ਨਾ ਕਾਹਨੂੰ ਲੋਟ ਆਉਂਦਾ ਕੰਮ। ਤੇ ਬਾਕੀ ਜੀ ਹਨਾ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ ਤੇ ਬਹੁਤ ਬਹੁਤ ਧੰਨਵਾਦ ਹਨਾ ਤੁਹਾਡਾ ਸਾਰਿਆਂ ਦਾ। ਤੇ ਐਂ ਸਾਡੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ ਤੇ ਆਪਾਂ ਤੁਹਾਡੇ ਲਈ ਵਧੀਆ ਫੈਮਿਲੀ ਹਨਾ, ਫੈਮਿਲੀ ਵਾਲੇ ਵਲੌਗ ਵੀ ਜਿਹੜਾ ਕਿ ਬੰਦਾ ਹਨਾ ਪਰਿਵਾਰ 'ਚ ਬਹਿ ਕੇ ਦੇਖ ਸਕੇ। ਵੀ ਆਪਾਂ ਤਾਂ ਕੋਈ ਗਲਤ ਲੈਂਗੁਏਜ ਵੀ ਮੈਂ ਤਾਂ ਨਹੀਂ ਯੂਜ਼ ਕਰਦੀ, ਕਿਉਂਕਿ ਆਪ ਦੇ ਧੀਆਂ ਭੈਣਾਂ ਵਾਲੇ ਆ, ਆਪਾਂ ਵਧੀਆ ਵਲੌਗ ਹੀ ਬਣਾਉਣੇ ਹੁੰਦੇ ਆ, ਵੀ ਗਲਤ ਸ਼ਬਦ ਨਹੀਂ ਆਪਾਂ ਯੂਜ਼ ਵਰਤਦੇ ਹਨਾ ਬਿਲਕੁਲ ਵੀ। ਫੈਮਿਲੀ ਵਾਲੇ ਵਲੌਗ ਹੁੰਦੇ ਆਪਣੇ ਵਧੀਆ।
ਆਏ ਆਉਂਦਾ, ਆ ਜਾਂਦਾ, ਹਟ ਜਾਂਦਾ, ਟੈਂਕੀ 'ਚ ਨਹੀਂ ਚੜਨਾ।
ਭਰ ਨਹੀਂ ਗਈ ਬੀਬੀ ਟੈਂਕੀ?
ਨਾ ਵੀ ਇੱਧਰੋਂ ਮੈਂ ਤਾਂ ਬਾਲਟੀਆਂ ਭਰਦੀ ਮਾਰੀ ਲਿਆਈ ਆ।
ਅੱਛਾ, ਮੈਨੂੰ ਖੜਕਾ ਜਿਹਾ ਸੁਣ ਜਿਵੇਂ ਭਰੀ ਹੁੰਦੀ ਹੈ।
ਆ ਦੇਖ ਤਾਂ ਹੀ ਪੈਂਦਾ ਨਹੀਂ। ਆ ਦੇਖੀ,
ਸਹੀ ਹੈ ਬੀਬੀ।
ਚੱਲ ਜਿੰਨਾ ਪੈ ਜੂਗਾ ਸਹਾਰਾ ਹੀ ਹੈ, ਚਾਰ ਬਾਲਟੀਆਂ ਪੈ ਜਾਣ ਨਾ।
ਬਾਲਟੀ ਉਹ ਲੱਗ ਗਿਆ ਸਾਰਾ।
ਪਾਣੀ ਤਾਂ ਕੱਲ ਨੂੰ ਵੀ ਆਊਗਾ ਕਿਉਂਕਿ ਨਹਿਰ 'ਚ ਪਾਣੀ ਆਇਆ।
ਆ ਗਿਆ, ਹਟ ਕੇ ਆਉਂਦਾ ਹੈ ਦੇਖ।
ਨਹਿਰ ਭਰੀ ਪਈ ਆ ਇੱਥੇ ਫੁੱਲ।
ਹਟਣ ਵਾਲਾ ਹੋਊਗਾ ਬੀਬੀ, ਕਦੋਂ ਦੀ ਚਲਾਈਏ ਮੋਟਰ ਆਪਾਂ।
ਪਹਿਲਾਂ ਇੱਕ ਟਰੈਕਟਰ ਲੈ ਗਈ ਉਹ,
ਜਦੋਂ ਫੁੱਲ ਆ ਗਿਆ ਨਾ, ਉਹਦੇ ਛੱਡ ਦਿਓ।
ਉਹਦਾ ਕੀ ਕਹਿੰਦੇ ਨੇ ਲੱਕੜਾਂ ਦਾ।
ਕੌਣ ਰਸਤੇ 'ਚ ਮਿਲਿਆ ਸੀ ਤੇ
ਹਾਂ, ਫਿਰ ਦੂਜਾ ਟਰੈਕਟਰ ਖੜਾ ਸੀ।
ਫਿਰ ਕਿਵੇਂ ਟੱਪੀ?
ਇਹ ਮਿੱਟ ਪਾਉਂਦੇ ਹੁੰਦੇ, ਭਜਾ ਲਈ ਮੈਂ ਸਕੂਟਰੀ ਤੀਜੇ ਗੇਅਰ ਤੋਂ ਚਾਲੀ ਤੇ।
ਭਜਾਇਆ ਨਾ ਕਰ ਪੁੱਤ ਇੰਨਾ, ਮੁੜ ਕੇ ਸੱਟ ਫੇਟ ਖਾ ਲੇਂਗੀ ਤੂੰ।
ਆਏ ਨਹੀਂ, ਅਗਰ ਹੌਲੀ ਹੌਲੀ ਟਪਾਉਂਗੀ ਤਾਂ ਭਲਾ ਦੀ ਮੇਰੇ ਉੱਤੇ ਡਿੱਗ ਜੇ ਲੱਕੜ ਫੇਰ।
ਐਂ ਥੋੜੀ ਵੱਡੀ ਜਾਂਦੇ ਸੀ,
ਹਾਂ, ਉਹ ਬਾਲੀਆਂ ਵੱਡੀਆਂ ਵੱਡੀਆਂ ਸੀਗੀਆਂ,
ਮੋਟੇ ਟਾਹਣੇ ਹੋਣਗੇ। ਇਹ ਪਹਿਲਾਂ ਸੜਕ ਨਾ ਹੋਰ ਚੌੜੀ ਕਰਨਗੇ, ਜ਼ਿਆਦਾ ਉਹ ਕਰਨਗੇ, ਤਾਂ ਕਰਕੇ ਇਹਨਾਂ ਤੋਂ ਸਾਈਡ ਤੋਂ ਵਧਾਉਣਗੇ ਸੜਕ, ਘਰਾਂ ਦਾ ਥਾਂ ਵੀ ਨਾ ਆ ਜੇ ਹਨਾ।
ਐਡੀਆਂ ਐਡੀਆਂ ਐਡੀਆਂ। ਹੂੰ ਵਿੱਚ ਵਿੱਚ
ਇੱਧਰ ਕਰੀ ਜਾਂਦੇ ਆ।
ਕਿਹੜੀ ਸਾਈਡ ਕਰਦੇ ਵੀ ਤੂੰ? ਪਰਲੀ ਸਾਈਡ ਕਰਦੇ ਕਿ ਇੱਧਰ ਕਰਦੇ?
ਆਪਣੇ ਵਾਲੇ ਆ ਅੱਗੇ ਜਾ ਕੇ ਉਹਨਾਂ ਦੀ ਕੋਠੀ ਨਹੀਂ,
ਜਾਣ ਕੇ ਸੜਕ ਘਰ ਵੀ ਨਹੀਂ ਕਰਦੇ ਕਿ ਉਹ ਪਰਲੇ ਹੱਥ?
ਥੋੜਾ ਪਿੱਛੇ
ਨਹੀਂ, ਸਾਈਡ ਆਹ ਉਰਲੀ ਹੈ ਕਿ
ਜਿਵੇਂ ਆਪਣੀ ਸੜਕ ਸਟਾਰਟ ਹੋ ਜਾਂਦੀ ਆ, ਉਹ ਥੋੜਾ ਗਾਂਹ ਜਾ ਕੇ ਦੋਨੇ ਪਾਸੇ ਲਾ ਰੱਖੇ ਇੱਕ ਇੱਕ ਕਰਕੇ ਵਿੱਚੋਂ ਵਿੱਚੋਂ।
ਹਾਂ ਦੋਨੇ ਪਾਸੇ ਲੱਗੇ ਪਏ ਆ।
ਹਾਂ, ਵਿੱਚੋਂ ਵਿੱਚੋਂ ਦੋ ਤਿੰਨ ਬੇਰ ਕੱਟ ਰੱਖੇ ਆ।
ਠੀਕ, ਚੱਲ। ਤੇ ਬਾਕੀ ਜੀ ਬਸ ਆਪਾਂ ਦਾਲ ਬਣਾਉਣੇ ਆ ਨਾ, ਦਾਲ ਬਣਾ ਕੇ ਇਹ ਤੋਂ ਬਾਅਦ ਦੁੱਧ ਗਰਮ ਕਰਦੀ ਆ, ਮੈਂ ਲੱਸੀ ਬਣਾਉਣੀ ਆ ਫਟਾਫਟ। ਤੇ ਜਸ਼ਨ ਥੋੜਾ ਜਿਹਾ ਅੱਜ ਫੇਰ ਐਂ ਜਿਹਾ ਬਸ ਲੱਗਦਾ।
ਕਿਵੇਂ ਕਰਨਾ ਹੁਣ?
ਕੀ ਬੀਬੀ?
ਐ ਹਟ ਜਾਂਦਾ, ਆ ਜਾਂਦਾ।
ਭਰ ਲਾ ਬਾਲਟੀਆਂ ਤਾਂ ਭਰ ਲਾ ਤਿੰਨ ਚਾਰ, ਫਿਰ ਬੰਦ ਕਰ ਦਾਂਗੇ ਮੋਟਰ ਇਹ ਤੋਂ ਬਾਅਦ ਆਪਾਂ।
ਨਹੀਂ, ਡੱਗੀ ਛੱਡ ਦਿੰਨੇ ਮੈਂ ਕਿਹਾ ਜਦੋਂ ਫੁੱਲ ਆ ਗਿਆ ਸਵੇਰੇ, ਉਦੋਂ ਟੈਂਕੀ ਚ ਪਾ ਦਿਆਂਗੇ।
ਟੈਂਕੀ ਦਾ ਤਾਂ ਕੋਈ ਆਪਾਂ ਨੂੰ ਲਾਲਚ ਨਹੀਂ, ਤੜਕੇ ਭਰੀ ਹੈ ਮੇਰੀ ਟੈਂਕੀ।
ਆ ਵੇ,
ਤੜਕੇ ਨਹੀਂ, ਜਦੋਂ ਨੌ ਵਜੇ ਪਾਣੀ ਆਇਆ ਟੈਂਕੀ ਫੁੱਲ ਭਰ ਲਈ ਸੀ ਮੈਂ।
ਐ ਮੈਂ ਕਿਹਾ ਚੜਨਾ
ਬਸ ਅਸੀਂ ਨਹਾਤੀਆਂ, ਮੈਂ ਤੇ ਜਸ਼ਨ ਨਹਾਤੀਆਂ ਜਾਂ ਤਾਂ ਟੈਂਕੀ ਟੈਂਕੀ ਚੋਂ। ਹੋਰ ਨਾ ਹੁਣ ਤਾਂ ਲੋੜ ਹੀ ਨਹੀਂ।
ਐ ਮੈਂ ਕਿਹਾ ਚੜਨਾ ਵੀ ਨਹੀਂ ਟੈਂਕੀ ਚ।
ਮੈਂ ਮੈਂ ਤਾਂ ਮੈਨੂੰ ਐਂ ਲੱਗਿਆ ਚੱਲ ਮੈਂ ਕਿਹਾ ਚਾਰ ਬਾਲਟੀਆਂ ਜਿਹੜੀਆਂ ਪੈਣਗੀਆਂ ਸਹਾਰਾ ਹੀ ਹੈ। ਤੂੰ ਕਿਹਾ ਹਾਂ ਬਾਲਟੀਆਂ ਭਰ ਲਾ। ਟੈਂਕੀ ਤਾਂ ਹੁਣ ਲਗਾਤਾਰ ਪਾਣੀ ਆਉਣਾ, ਡੇਲੀ ਆਇਆ ਕਰੂ, ਕੱਲ ਨੂੰ ਵੀ ਛੱਡਣਗੇ। ਤੇ ਲਓ ਜੀ ਬਸ ਹੁਣ ਆਪਾਂ ਦਾਲ ਧਰ ਦਿੰਦੇ ਹਾਂ ਹਨਾ, ਤੇ ਫਿਰ ਕਰਦੇ ਹਾਂ ਕੰਮ ਕਾਰ ਸਟਾਰਟ ਕਰਦੇ ਹਾਂ। ਮੌਸਮ ਬਹੁਤ ਖਰਾਬ ਹੋਇਆ ਪਿਆ। ਤੇ ਕੂਲਰ ਭਰਨ ਲੱਗੀ ਤੇ ਉੱਥੇ ਗੱਲਾਂ ਲੱਗ ਗਈ ਬੀਬੀ ਕੋਲ ਬਹਿ ਕੇ ਤੇ ਆ ਡੁੱਲ ਗਿਆ। ਕਦੇ ਜਮੀ ਵਰਤਨ ਨੂੰ ਪਾਣੀ ਨਹੀਂ ਹੁੰਦਾ, ਕਦੇ ਡੁੱਲਣ ਲੱਗ ਜਾਂਦਾ।
ਸਵੇਰੇ ਫੁੱਲ ਹੋ ਜੂਗਾ।
ਡੱਗੀ ਤਾਂ ਭਰ ਜੂਗੀ ਆਪਣੀ। ਲਓ ਜੀ ਆਪਾਂ ਪਾ ਲਈ
ਆਹੋ, ਆਪਣੇ ਮਾਸੀ ਦੇ ਮੋਟਰ ਪਾਣੀ ਨਹੀਂ ਚੱਕੀ ਜਾਂਦੀ, ਘੱਟ ਚੱਕਿਆ ਉਹਨਾਂ ਨੇ।
ਅੱਜ।
ਹਾਂ, ਮੈਂ ਇਹ ਹੁਣ ਤਾਂ ਚੱਕਿਆ ਨਹੀਂ ਪਾਣੀ ਉਹਨੇ, ਭਰਾਈ ਜਾਂਦਾ ਸੀ, ਹੁਣ ਫਿਰ ਬਾਅਦ ਚ ਬੰਦ ਹੋ ਗਿਆ।
ਹੂੰ
ਆਪਣੇ ਤਾਂ ਆਈ ਜਾਂਦਾ ਹਜੇ ਥੋੜਾ ਥੋੜਾ ਆਉਂਦਾ।
ਉਧਰ ਪਾਣੀ ਛੱਡਦੇ ਨਹੀਂ ਪੁੱਤ ਢਾਣੀਆਂ ਬੰਨੀ, ਬਹੁਤ ਘੱਟ ਜਾਂਦਾ ਪਾਣੀ। ਆਪਣੇ ਤਾਂ ਮੌਜ ਹੈ ਪਾਣੀ ਦੀ, ਇਸ ਗੱਲੋਂ ਪਾਣੀ ਦਾ ਆਪਣੇ ਬਹੁਤ ਜ਼ਿਆਦਾ ਆਉਂਦਾ, ਪਰ ਜਦੋਂ ਨਹਿਰ ਬੰਦ ਹੁੰਦੀ ਹੈ ਵਿਚਾਰੇ ਕਿੱਥੋਂ ਛੱਡਣ। ਇਹ ਤਾਂ ਹੁਣ ਆਪਾਂ ਵੀ ਜਮੀ ਬੰਦ ਹੋ ਗਿਆ ਨਾ ਹੁਣ ਵੀ ਵਿਚਾਰੀ ਨਹਿਰ ਬੰਦ ਆ ਤਾਂ ਉਹ ਕਿੱਥੋਂ ਭਾਰ ਛੱਡਣ, ਡੱਗੀਆਂ ਵਿਹਲੀਆਂ ਹਨਾ, ਵੀ ਉਹਨਾਂ ਦੀ ਵੀ ਕੋਈ ਗਲਤੀ ਨਹੀਂ ਇਸ ਚੀਜ਼ 'ਚ।
ਬੰਦ ਹੋ ਗਿਆ ਹੁਣ ਤਾਂ। ਖਾਲੀ ਖਾਲੀ ਚੱਲੀ ਚਲੋ ਹੋ।
ਤੇ ਪਾਣੀ ਤਾਂ ਖੈਰ ਆਪਣੇ ਜਦੋਂ ਛੱਡਦੇ ਨਾਲ ਦੀ ਨਾਲ ਆ ਜਾਂਦਾ, ਬਸ ਆਪਣੇ ਆਪ ਮੋਟਰ ਹੀ ਪੰਗਾ ਪਾਉਂਦੀ, ਹੋਰ ਕੋਈ ਨਹੀਂ। ਤੇ ਚਲੋ ਜੀ ਬਸ ਦਾਲ ਧਰ ਦਈਏ ਨਾ, ਫਿਰ ਵੀਡੀਓ ਲੌਂਗ ਹੋ ਜੂਗੀ ਬਾਹਲੀ ਮਾੜੇ ਮਾੜੇ ਨਾਲ। ਲਓ ਜੀ ਲਓ ਲੱਸੀ ਬਣਾ ਲਓ ਪੁੱਤ ਯਾਰ, ਹਵਾ ਚੱਲੀ ਜਾਂਦੀ ਹਨੇਰੀ, ਦੇਖੋ ਜੀ ਬਹੁਤ ਜ਼ਿਆਦਾ ਹਨੇਰੀ ਆ ਗਈ। ਚੁੰਨੀ ਉੱਡ ਗਈ ਓਏ ਮੇਰੀ, ਸਾਫ਼ ਕਰਕੇ ਪਾਇਓ।
ਅਪਲਾਈ ਕਰਦੀ।
ਹੌਲੀ ਡੋਂਗਾ ਨਾ ਜਿੱਬਾ ਕਰਦੀ, ਹੌਲੀ। ਆਏ ਹਾਏ ਸਾਰੀ ਬਰਫ਼ ਦੀ ਐਸੀ ਕਿਤੇ ਐਸੀ। ਧੋ ਕੇ ਪਾਈ, ਧੋ ਕੇ ਧੋ ਕੇ।
ਮਿਲ ਗਈ।
ਕਿੰਨੇ ਕੇ ਮਿਲ ਗਈ ਗੱਲ?
ਨਾ ਬਰਫ਼ ਨੂੰ ਕੀ ਇਹ ਦੱਸ ਖੋਆ ਹੈਗਾ, ਕਮਾਲ ਕਰਦੇ ਹੋ ਤੁਸੀਂ। ਪਾਣੀ ਦੇ ਬਾਅਦ ਹੁਣ ਲੱਸੀ ਤਾਂ ਬਣਾ ਦੋ ਉਹ ਕਰਕੇ, ਰੇਤਾ ਪਈ ਜੋ ਹਨੇਰੀ ਆਈ ਜਾਂਦੀ ਹੈ। ਸਕਿਨ ਤੇਰੀ ਬਹੁਤ ਵਧੀਆ ਭੈਣੇ, ਸਾਡੇ ਵਰਗੇ ਤਾਂ ਲਾਉਣ ਬਰਫ਼ ਜਿਹੜੇ ਧੁੱਪ ਨਾਲ ਆਏ ਹੋ ਗਏ ਡੱਲ।
ਬਣ ਗਿਆ ਮਾਂ।
ਧਰਿਆ ਪੁੱਤ ਫਰਿੱਜ 'ਚ, ਹੋਰ ਪਾ ਥੋੜਾ ਪਾਣੀ, ਥੋੜੀ ਰਹਿ ਜੂਗੀ। ਠੰਡੀ ਬਰਫ਼ ਨਾਲ ਲਾ ਲੈ।
ਲਾਵਾ।
ਨਹੀਂ ਲਾਉਣੀ ਯਾਰ। ਆ ਸਾਡੀ ਬੀਬੀ ਹੱਥ ਬੰਨੀ, ਜਦੋਂ ਹਨੇਰੀ ਆ ਜਾਂਦੀ ਐਨਕ ਲਾ ਲੈਂਦੀ ਬੀਬੀ।
ਅੱਖਾਂ 'ਚ ਰੇਤਾ ਪੈਂਦਾ, ਕੀ ਕਰਾਂ, ਡਰ ਲੱਗਦਾ ਹੈ।
ਦੇਖੋ ਲੈ ਕੀ ਕਰਦੀ ਏ, ਇਹਨੂੰ ਦੇਖ ਕੇ ਕੌਣ ਕਹਿੰਦੇ ਇਹਨੂੰ ਬੁਖਾਰ ਹੈ।
ਲੱਗੀ ਹੋਈ
ਜਸ਼ਨ ਹਟ ਜਾ ਕਰ ਪੁੱਤ ਤੂੰ।
ਨਾ ਅੰਦਰ ਬੈਠਾ ਜਾਂਦਾ
ਕੀ ਹੋਇਆ ਤੇਰੇ ਮੂੰਹ ਨੂੰ ਦੱਸੀ ਮੈਨੂੰ, ਸਾਫ਼ ਹੈ ਜਮਾ।
ਐ ਅੰਦਰ
ਮੇਰੇ ਨਾਲ ਲਾਈ, ਮੈਂ ਨਹੀਂ ਲਾਉਣਾ, ਮੇਰਾ ਤਾਂ ਹੀ ਰਹੂਗਾ ਮੂੰਹ, ਗਰਮੀ ਵਾਲੀ ਹੈ, ਠੰਡ 'ਚ ਜਾ ਕੇ ਸੈੱਟ ਹੋ ਜਾਊਗਾ। ਤੇ ਹੁਣ ਇਹਨੂੰ ਚੱਕ ਕੇ ਤੇ ਧਰੇ ਡੋਂਗਾ ਭਰ ਦੋ, ਮਸ਼ੀਨ ਤੇ ਧਰਨ ਵਾਲੀ ਚੁੰਨੀ ਮੇਰੀ। ਚੱਕੋ ਜੀ ਲੱਸੀ ਤਾਂ ਬਣਾਤੀ ਪਰ ਇੱਥੇ ਹੀ ਛੱਡ ਗਈ। ਓਏ ਬੜੇ ਮੀਆਂ ਆ ਜਾ ਉਰੇ ਆ ਜਾ। ਆਇਆ ਪਤਾ ਮੈਂ ਦੁੱਧ ਗਰਮ ਧਰ ਰੱਖਿਆ, ਜਿਹੜਾ ਭੋਰਾ ਹੈਗਾ ਨਿਕਲ ਜਾਣਾ ਹੈਗਾ, ਉਹ ਚੱਕ ਹੀ ਜਾਊਂਗੇ ਮੁੜ ਕੇ। ਲੱਸੀ ਧਰ ਕੇ ਪੁੱਤ ਪਹਿਲਾਂ। ਬਥੇਰਾ ਸਾਫ਼ ਰੰਗ ਆ, ਰੱਬ ਨੇ ਬਥੇਰਾ ਰੰਗ ਰੂਪ ਦਿੱਤਾ। ਆ ਕੰਮ ਕਰ ਲੂ ਜਿਹੜਾ ਕਰਨ ਵਾਲਾ। ਜਸ਼ਨੇ ਡੋਂਗਾ ਧਰ ਕੇ ਆ ਭਰ ਕੇ, ਪਰਸ ਮਾਰ ਕੇ। ਲਓ ਜੀ ਇਹ ਤਾਂ ਲੱਗ ਗਿਆ ਉਹਦਾ ਕੰਮ ਕਾਰ। ਹੁਣ ਇਹ ਨਾ ਇਹ ਵੀ ਕਹਿ ਕੇ ਚੁਕਾਉਣਾ ਪਊਗਾ, ਦੇਖੋ ਕਿਹੜਾ ਆਊਗਾ ਲੈਣ। ਮੈਂ ਬੈਠੀ ਆ ਪਲਾਥੀ ਮਾਰੀ। ਛੋਟੂ ਆ ਰਹੇ, ਕੋਟਾ ਵੀ ਲੈ ਜਾਓ।
ਵੀ ਐਂ ਹੋ ਰਿਹਾ ਜਿਵੇਂ ਉੱਠ ਜਾਊਗੀ।
ਗਰਮੀ।
हमारी मम्मी कोई काम खुद से नहीं करती है।
Thank you ਪੁੱਤ, ਇੰਨੀ ਸੋਹਣੀ ਗੱਲ ਕਹਿਣ ਵਾਸਤੇ ਵੀਡੀਓ ਦੇ ਵਿੱਚ। Thank
You are not welcome.
ਹਟ ਜਾ ਕਰਨਾ ਜਸ਼ਨ, ਚੱਕ ਲਾ ਕੋਟ।
ਖਾਲਾ ਮੈਂ ਖਾ ਲਾ।
ਨਹੀਂ ਮੂੰਹ ਤੇ ਲਾਈ ਆ ਧਰਿਆ। Thank you ਪੁੱਤ। ਮਰਜ਼ੀ ਆ ਯਾਰ, ਮਾਰ ਲਓ। ਆਏ ਹਾਏ। ਲਓ ਜੀ ਬੀਬੀ ਬੈਠੀ ਇੱਥੇ ਤੇ ਹਵਾ ਚੱਲ ਰਹੀ ਹੈ। ਬਸ ਸਾਡੇ ਤਾਂ ਨੇਰੀ ਪਾ ਕੇ ਨਾ ਰੱਬ ਨੇਰੀ ਸਿੱਟ ਦਿੰਦਾ ਰੇਤਾ ਹੀ ਰੇਤਾ, ਮੁੜ ਕੇ ਬਸ ਮੀਂਹ ਕਣੀ ਨਹੀਂ ਸਿੱਟਣੀ।
ਹਾਏ ਮੇਰੀ ਬਰਫ।
ਮੂੰਹ ਖਰਾਬ ਕਰ ਲਓਗੇ, ਨਾ ਲਾਓ ਬਰਫ਼, ਕਈ ਵਾਰੀ ਸੂਟ ਨਹੀਂ ਕਰਦੀ। ਤੇ ਦੇਖੋ ਜੀ ਹਵਾ ਤਾਂ ਚੱਲ ਰਹੀ ਹੈ, ਸ਼ੁਕਰ ਆ ਹਵਾ ਤਾਂ ਆਈ ਠੰਡੀ ਠੰਡੀ। ਲਓ ਜੀ ਸਬਜ਼ੀ ਸੌਰੀ ਦਾਲ ਆਪਣੀ ਬਣ ਰਹੀ ਹੈ ਤੇ ਦੁੱਧ ਗਰਮ ਧਰ ਰੱਖਿਆ ਇੱਕ ਸਾਈਡ, ਲੱਸੀ ਇਹਨਾਂ ਨੇ ਬਣਾਤੀ ਜਵਾਕਾਂ ਨੇ ਹਨਾ। ਤੇ ਬਸ ਆਪਾਂ ਆਟਾ ਗੁੰਨ ਕੇ ਰੋਟੀ ਲੱਗਣਾ ਤੇ ਕੂਲਰ ਵਗੈਰਾ ਵੀ ਭਰ ਲਏ ਅਸੀਂ ਤੇ ਬਸ ਰੋਟੀ ਰੂਟੀ ਬਣਾ ਲੈਣੇ। ਮੈਂ ਉਹ ਮਤਲਬ ਕਿ ਨਾ ਬਾਹਰ ਕੱਢਿਆ ਸੀਗਾ ਗੈਸ ਤੇ ਇੱਕਦਮ ਹਨੇਰੀ ਜ਼ਿਆਦੇ ਆ ਗਈ ਤੇ ਮੈਂ ਕਿਹਾ ਬੰਦ ਹੋਈ ਜਾਣਗੇ, ਦਾਲ ਤਾਂ ਰਿੱਝਣੀ ਨਹੀਂ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਹਨਾ। ਵੀਡੀਓ ਨੂੰ ਫੁੱਲ ਵਾਚ ਕਰ ਲਿਓ ਪਲੀਜ਼ ਤੇ ਸੋਹਣੇ ਸੋਹਣੇ ਕਰਿਆ ਕਰੋ ਜੀ ਕਮੈਂਟ।
ਮੈਂ ਮੈਂ ਤਾਂ ਹਨੇਰੀ ਤੋਂ ਡਰਦੀ ਐ, ਐਨਕਾਂ ਲਾ ਲਈਆਂ।
ਬੀਬੀ ਨੇ ਐਨਕਾਂ ਲਾ ਲਈਆਂ ਸਾਡੀ ਨੇ, ਹਨੇਰੀ ਤੋਂ ਡਰਦੀ ਨੇ।
ਹੁਣ ਤਾਂ ਰੇਤਾ ਪੈਂਦਾ ਅੱਖਾਂ 'ਚ।
ਤੇ ਹੁੰਦਾ ਹੀ ਇੱਥੇ ਜਾ ਕੇ ਹਨਾ ਵੀ ਨਿਗਾਹ ਨਾ ਘੱਟ ਜੇ, ਔਖਾ ਹੋ ਜਾਂਦਾ ਬਹੁਤ ਮੁਸ਼ਕਲ।
ਹੋਰ ਕੱਢੀ ਪਈ ਐ, ਮੈਂ ਕਿਹਾ ਫਿਰ ਬਣਾਵਾਂਗੇ ਕੋਈ ਇਹਦਾ ਹੱਲ ਹੋਊ ਤਾਂ ਦੂਜੀ ਅੱਖ ਦਾ।
ਤੇ ਚਲੋ ਜੀ ਫਿਰ ਹਨਾ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਰੁਕ ਜਾਓ ਸਾਡਾ ਇੱਕ ਮਿੰਟ ਜੀ, ਅਸੀਂ ਵੇਟ ਕਰਾਂਗੇ ਨਾ ਜਸ਼ਨ ਦੀ, ਫੇਰ ਅਸੀਂ ਐਂਡ ਕਰਾਂਗੇ, ਗੁੱਸਾ ਨਾ ਮੰਨਿਓ ਪਲੀਜ਼।
ਉਹਨਾਂ ਚਿਰ ਬੋਚ ਬਚਾ ਕੇ ਡੰਗ ਲਾ ਲਗੇ।
ਆਇਆ ਪੁੱਤ,
ਕਹਿੰਦੇ ਉਹਨਾਂ ਚਿਰ ਬੋਚ ਬਚਾ ਕੇ ਡੰਗ ਲਾ ਲਗੇ, ਫਿਰ ਵੇਖਾਂਗੇ।
ਉਹੀ ਤਾਂ ਗੱਲ ਹੈ,
ਉਹ ਦੇਖੀ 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 ਉਧਰ ਦੇਖੀ ਦੇਖੀ ਦੇਖੀ।
ਸੀਸਾ ਵਾ ਸਾਰਾ ਦਿਨ। ਅੱਜ ਵਾਲੀ ਵੀਡੀਓ 'ਚ ਤਾਂ ਨਾ ਸ਼ੀਸ਼ਾ ਹੀ ਚੱਕੀ ਰੱਖਿਆ ਇਹਨਾਂ ਨੇ।
ਦੋ ਮਹੀਨੇ ਰਹਿ।
ਇੱਧਰ ਆ ਜਾ ਹੁਣ ਐਂਡ ਕਰਨਾਗਾ। ਲਓ ਜੀ ਬੜੇ ਮੀਆਂ, ਛੋਟੇ ਮੀਆਂ ਐਂਡ सबसे बड़े ਮੀਆਂ ਔਰ उससे ਵੀ ਬੜੇ ਮੀਆਂ ਜੇ ਰਹੇ।
वो देखो अम्मी, यहाँ देखो। अम्मी, यहाँ देखो।
ਟੁੱਟਿਆ ਪਿਆ ਹਟ ਜਾ ਜਸ਼ਨ।
देख ले इधर।
ਤੇ ਚਲੋ ਜੀ ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦੇਣਾ।
अम्मी, इधर देखना।
ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਸਾਰੀਆਂ ਭੈਣਾਂ। ਤੇ ਬਾਕੀ ਟੈਨਸ਼ਨ ਨਹੀਂ ਲੈਣੀ ਜੀ, ਜਸ਼ਨ ਠੀਕ ਹੈ, ਮੈਂ ਵੀ ਠੀਕ ਹੈ ਹੁਣ ਵਧੀਆ। ਤੇ ਆਪਾਂ ਸੋਹਣੇ ਸੋਹਣੇ ਬਲੌਗ ਹੱਸ ਖੇਡ ਕੇ ਤੁਹਾਡੇ ਨਾਲ ਹਨਾ ਸ਼ੇਅਰ ਕਰਾਂਗੇ। ਤੇ ਤੁਸੀਂ ਦੱਬ ਕੇ ਕਰ ਦਿਓ ਜੀ ਸਪੋਰਟ ਆਪਦੀ ਭੈਣ ਨਾਲ ਹਨਾ, ਤੇ ਪਹੁੰਚਾ ਦਿਓ ਜੀ ਆਪਾਂ ਨੂੰ ਮੰਜ਼ਿਲ ਤੱਕ, ਪਲੀਜ਼ ਰਿਕੁਐਸਟ ਆ ਸਾਨੂੰ ਹਨਾ। ਤੁਸੀਂ ਸਿਰਫ ਇੰਨਾ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ ਹਨਾ, ਤੇ ਸਕਿੱਪ ਨਹੀਂ ਕਰਨਾ, ਐਡ ਦੇਖਣੀ ਹੈ ਤੇ ਇੰਨਾ ਹੀ ਕਰ ਦਿਓ ਹਨਾ, ਸਾਨੂੰ ਇੰਨਾ ਹੀ ਬਹੁਤ ਹੈ। ਕੋਈ ਹਨਾ ਆਪਾਂ ਕੋਈ ਉਹ ਨਹੀਂ ਡਿਮਾਂਡ ਨਹੀਂ ਰੱਖ ਰਹੇ ਹਨਾ ਤੁਹਾਡੇ ਤੋਂ ਵੀ ਸਾਨੂੰ ਆਹ ਭੇਜ ਦਿਓ, ਆਹ ਭੇਜ ਦਿਓ, ਆਪਾਂ ਨੂੰ ਇਹ ਚੀਜ਼ ਦਾ ਜਮਾ ਵੀ ਉਹ ਹੈ ਨਹੀਂ ਹਨਾ। ਵੀ ਆਪਾਂ ਮਿਹਨਤ ਕਰਕੇ ਜੇ ਕੁਛ ਵੀ ਬਣਾਉਣਾ ਕਰਨਾ ਨਾ, ਬੱਚਿਆਂ ਦਾ ਕੁਛ ਬਣਾਉਂਗੀ ਤਾਂ ਮੈਂ ਮਿਹਨਤ ਕਰਕੇ ਬਣਾਉਂਗੀ ਕੁਛ ਨਾ ਕੁਛ, ਆਪਦੇ ਦਸਾਂ ਨੌਹਾਂ ਦੀ ਮਿਹਨਤ ਕਰਕੇ। ਤੇ ਪਰ ਸਪੋਰਟ ਕਰ ਦਿਓ ਪਲੀਜ਼ ਹਨਾ, ਸਾਨੂੰ ਤੁਹਾਡੇ ਸਪੋਰਟ ਦੀ ਇੰਨੀ ਜ਼ਿਆਦਾ ਜ਼ਰੂਰਤ ਹੈ। ਬਾਕੀ ਤੁਸੀਂ ਸਪੋਰਟ ਬਹੁਤ ਕਰਦੇ ਹੋ, thank you, ਬਹੁਤ ਬਹੁਤ thank you, ਦਿਲੋਂ ਧੰਨਵਾਦ ਭੈਣਾਂ ਦਾ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹਨਾ। ਚੌੜ ਨਹੀਂ ਕਰਦੇ ਹੁੰਦੇ। ਤੇ ਅੱਗੇ ਦੀ ਅੱਗੇ ਵੀ ਸਪੋਰਟ ਕਰੋ ਹਨਾ, ਤੇ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਤੇ ਪਰਿਵਾਰਿਕ ਵੀਡੀਓ ਅਪਲੋਡ ਕਰਦੇ ਰਵਾਂਗੇ। ਤੇ ਚਲੋ ਜੀ ਫਿਰ ਹਨਾ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਨਾ, ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
और ਨਵੀਂ ਵੀਡੀਓ ਨਾਲ ਵੀਡੀਓ ਦੇਖਣ ਲਈ ਬਹੁਤ ਧੰਨਵਾਦ।
ਤੇ ਲਈ ਬਹੁਤ ਬਹੁਤ ਬਾਏ ਬਾਏ ਜੀ।